ਦੀਆ ਗੂੰਜਾਂ ਜੁਗੋ ਜੁਗ ਪੈਣਗੀਆਂ, ਪੈਣਗੀਆਂ। ਪੰਥ ਤੇਰੇ ਦੀਆ ਗੂੰਜਾਂ ਜੁਗੋ ਜੁਗ ਪੈਣਗੀਆਂ। ਪੰਥ ਤੇਰੇ ਦੀਆ ਗੂੰਜਾਂ ਜੁਗੋ ਜੁਗ ਪੈਣਗੀਆਂ, ਪੰਥ ਤੇਰੇ ਦੀਆ ਗੂੰਜਾਂ ਜੁਗੋ ਜੁਗ ਪੈਣਗੀਆਂ। ਪੈਣਗੀਆਂ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਣਗੀਆਂ, ਪੈਣਗੀਆਂ। ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਣਗੀਆਂ। ਅਕਾਲ ਕੀ ਆਗਿਆ ਭਈ ਅਕਾਲ ਕੀ, ਆਗਿਆ ਭਈ ਅਕਾਲ ਕੀ। ਉਹ ਤਵੀ ਚਲਾਇਓ ਪੰਥ ਜੁਗੋ ਜੁਗ ਪੈਣਗੀਆਂ, ਤਵੀ ਚਲਾਇਓ ਪੰਥ ਜੁਗੋ ਜੁਗ ਪੈਣਗੀਆਂ। ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਣਗੀਆਂ, ਪੈਣਗੀਆਂ। ਮੇਰੇ ਕਲਗੀ ਵਾਲੇ ਸਾਹਿਬਾ ਜੁਗੋ ਜੁਗ ਪੈਣਗੀਆਂ, ਪੈਣਗੀਆਂ, ਉਹ ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਣਗੀਆਂ। ਕਲਗੀ ਵਾਲੇ ਸਾਹਿਬਾ ਜੁਗੋ ਜੁਗ ਪੈਣਗੀਆਂ, ਪੈਣਗੀਆਂ, ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਣਗੀਆਂ। ਸਭ ਸਿੱਖਨ ਕੋ ਹੁਕਮ ਹੈ, ਉਹ ਸਭ ਸਿੱਖਨ ਕੋ ਹੁਕਮ ਹੈ, ਸਿੱਖਨ ਕੋ ਹੁਕਮ ਹੈ, ਸਭ ਸਿੱਖਨ ਕੋ ਹੁਕਮ ਹੈ, ਸਭ ਸਿੱਖਨ ਕੋ ਹੁਕਮ ਹੈ। ਉਹ ਸਭ ਸਿੱਖਨ ਕੋ ਹੁਕਮ ਹੈ, ਸਭ ਸਿੱਖਨ ਕੋ ਹੁਕਮ ਹੈ। ਉਹ ਸਭ ਸਿੱਖਨ ਕੋ ਹੁਕਮ ਹੈ, ਸਿੱਖਨ ਕੋ ਹੁਕਮ ਹੈ। ਮਾਨਿਓ ਗ੍ਰੰਥ ਜੁਗੋ ਜੁਗ ਪੈਣਗੀਆਂ, ਪੈਣਗੀਆਂ, ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਣਗੀਆਂ, ਪੈਣਗੀਆਂ, ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਣਗੀਆਂ, ਪੰਥ ਤੇਰੇ ਦੀਆਂ। ਖੰਡਾ ਜਾ ਕੇ ਹਾਲ ਮੇ, ਖੰਡਾ ਜਾ ਕੇ ਹਾਲ ਮੇ। ਉਹ ਕਲਗੀ ਸੋਏ ਦੀ ਜੁਗ ਪੈਣਗੀਆਂ, ਪੈਣਗੀਆਂ, ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਣਗੀਆਂ। ਸੋ ਹਮਰੀ ਰਜਾ ਕਰੇ, ਸੋ ਹਮਰੀ ਰਜਾ ਕਰੇ। ਕਲਗੀ ਧਰ ਜਗਦੀਸ਼ ਜੁਗੋ ਜੁਗ ਪੈਣਗੀਆਂ, ਪੈਣਗੀਆਂ, ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਣਗੀਆਂ, ਪੈਣਗੀਆਂ। ਕਲਗੀ ਵਾਲੇ ਜੁਗ ਜੁਗ ਪੈਣਗੀਆਂ, ਪੈਣਗੀਆਂ ਪੰਥ ਤੇਰੇ ਦੀਆਂ ਗੂੰਜਾਂ ਪੈਣਗੀਆਂ, ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਣਗੀਆਂ।
ਸਾਹਿਬ ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਦਾ, ਜਿਨ੍ਹਾਂ ਨੇ ਇਹ ਹੁਕਮ ਸੁਣਿਆ, ਨੰਦੇੜ ਸੱਚਖੰਡ ਸਾਹਿਬ ਪਾਤਸ਼ਾਹ ਦੀ ਹਜ਼ੂਰੀ ਦੀ ਸੱਚੇ ਚਬਰ ਦੇ ਮਾਲਕ ਸਾਹਿਬ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਨੂੰ ਥਾਪਿਆ ਗਿਆ। ਇੱਥੇ ਪ੍ਰੇਰਣਾ ਨਹੀਂ ਹੈ, ਪ੍ਰੇਰਣਾ ਤੇ ਹੁਕਮ ਦੇ ਅੰਦਰ ਬੜਾ ਫਰਕ ਹੈ। ਪ੍ਰੇਰਣਾ ਕਿਸੇ ਨੂੰ ਕੀਤੀ ਜਾਏ, ਉਹ ਪ੍ਰੇਰਿਆ ਜਾਏ ਨਾ ਪ੍ਰੇਰਿਆ ਜਾਏ, ਉਹਦੀ ਮਰਜ਼ੀ। ਜਦੋਂ ਹੁਕਮ ਕਿਸੇ ਨੂੰ ਸੁਣਾਇਆ ਜਾਏ, ਜਾਂ ਤਾਂ ਹੁਕਮ ਮੰਨ ਕੇ ਪ੍ਰਵਾਨ ਹੋ ਜਾਊ ਤੇ ਜਾਂ ਹੁਕਮ ਅਦੂਲੀ ਕਰਕੇ ਗੁਨਾਹਗਾਰਾਂ ਦੀ ਕੈਟਾਗਰੀ 'ਚ ਸ਼ਾਮਲ ਹੋ ਜਾਏ। ਹੁਕਮ ਦਾ ਅਰਥ ਦੂਜਾ ਨਹੀਂ ਨਿਕਲਦਾ ਹੈ, ਜਾਂ ਉਹ ਮੰਨਿਆ ਜਾਂਦਾ ਹੈ ਤੇ ਜਾਂ ਉਸ ਦੀ ਅਵਗਿਆ ਹੁੰਦੀ ਹੈ। ਅਵਗਿਆ ਕਰਨ ਵਾਲੇ ਨੂੰ ਜੋ ਸਜ਼ਾ ਹੁੰਦੀ ਹੈ, ਇਹ ਸਾਰਾ ਸੰਸਾਰ ਜਾਣਦਾ। ਹੁਕਮ ਲਾਅ ਐਂਡ ਆਰਡਰ ਨੂੰ ਕੋਈ ਨਾ ਮੰਨੇ ਤਾਂ ਜੋ ਉਸ ਦਾ ਹਸ਼ਰ ਹੁੰਦਾ ਹੈ, ਜੋ ਉਹਦੇ ਨਾਲ ਵਰਤਾਰਾ ਵਰਤਦਾ ਹੈ, ਕਿਸੇ ਵੀ ਅਗਿਆਨੀ ਤੋਂ ਅਗਿਆਨੀ ਪੁਰਸ਼ ਤੋਂ ਵੀ ਭੁੱਲਾ ਨਹੀਂ। ਕਲਗੀਧਰ ਪਾਤਸ਼ਾਹ ਦਾ ਇਹ ਹੁਕਮ ਹੈ, ਸਭ ਸਿੱਖਨ ਕੋ ਹੁਕਮ ਹੈ ਕਿ ਗੁਰੂ ਮਾਨਿਓ ਗ੍ਰੰਥ। ਤੇ ਇਹ ਹੁਕਮ ਕਲਗੀਧਰ ਦਾ ਸੁਣ ਕੇ ਤੇ ਉਹਦਾ ਕਹਾਉਣ ਵਾਲਾ ਕੋਈ ਗੁਰੂ ਕਾ ਸਿੱਖ ਕਿਸੇ ਦੇਹ ਦੇ ਅੰਦਰ ਗੁਰੂ ਦਾ ਵਿਸ਼ਵਾਸ ਰੱਖੀ ਤੁਰਿਆ ਤੇ ਐਸੀ ਕਲਗੀਧਰ ਦੇ ਹੁਕਮ ਦੀ ਅਦੂਲੀ ਕਰਨ ਵਾਲਾ ਆਪਣੇ ਆਪ ਨੂੰ ਸਿੱਖ ਕਿਵੇਂ ਕਰ ਸਕਦਾ ਹੈ? ਉਹਦਾ ਤਾਂ ਇਹ ਹੁਕਮ ਹੈ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲਵੋ ਚਾਹੈ ਖੋਜ ਇਨਹੀ ਮੈਂ ਲੈ। ਤੇ ਜੇ ਗੱਲਾਂ ਕਰਨੀਆਂ, ਜੇ ਬਾਤਾਂ ਕਰਨੀਆਂ, ਜੇ ਦੀਦਾਰ ਕਰਨਾ ਹੈ ਤੇ ਬਹਿ ਜਾਓ ਹਜ਼ੂਰੀ ਵਿੱਚ, ਸਜ ਜਾਓ ਆ ਕੇ ਇਸ਼ਨਾਨ ਕਰਕੇ। ਜਣਦੀ ਇਹ ਸਾਹਿਬ ਦੀ ਬਖਸ਼ਿਸ਼ ਹੈ ਵੀ ਜਦੋਂ ਗੱਲਾਂ ਕਰੋਗੇ ਤੁਹਾਡੀ ਰਸਨਾ ਤੇ ਆਪ ਹੀ ਬੋਲ ਬੋਲ ਤੁਹਾਨੂੰ ਸੁਣਾਈ ਜਾਊ, ਐਂ ਕਰ, ਐਂ ਕਰ, ਆਹ ਕਰ, ਆਹ ਨਾ ਕਰ, ਆਹ ਮਾਰਗ ਅਖਤਿਆਰ ਕਰ, ਇਹ ਉੱਤਮ ਹੈ, ਇਹ ਪ੍ਰਮਾਣਿਕ ਹੈ, ਇਹ ਨਾ ਪ੍ਰਮਾਣਿਕ ਹੈ। ਤੁਹਾਡੀ ਰਸਨਾ ਤੇ ਬੈਠ ਕੇ ਤੁਹਾਨੂੰ ਸਮਝਾਈ ਜਾਊ। ਐਸਾ ਹੋਰ ਚਤਰ ਦੁਨੀਆ ਦਾ ਗੁਰੂ ਕੌਣ ਹੋ ਸਕਦਾ ਜਿਹੜਾ ਤੁਹਾਡੀ ਰਸਨਾ ਨੂੰ ਵਰਤ ਕੇ ਆਪ ਹੀ ਤੁਹਾਨੂੰ ਕਹੀ ਜਾਏ, ਜਾਣੀ ਬੋਲਣ ਵੇਲੇ ਤੁਹਾਨੂੰ ਹੀ ਗੁਰੂ ਬਣਾ ਦੇਵੇ। ਕੈਸਾ ਵਿਚਿੱਤਰ ਸਾਹਿਬ ਸਤਿਗੁਰੂ ਦਾ ਇੱਕ ਕਰਿਸ਼ਮਾ ਹੈ। ਤੇ ਜਿਹਨੇ ਵੀ ਪ੍ਰਭੂ ਨੂੰ ਖੋਜਣਾ ਹੈ ਤੇ ਇਹਦੇ ਵਿੱਚ ਸਮਾਇਆ ਹੈ, ਇਹ ਰਾਹ ਦੱਸੇਗਾ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੱਸਣਗੇ ਵੀ ਗੁਰੂ ਅਕਾਲ ਪੁਰਖ ਦੀ ਪ੍ਰਾਪਤੀ ਦਾ ਮਾਰਗ ਕੀ ਹੈ। ਆਪੇ ਦੱਸਣਗੇ ਜੋ ਗੁਰ ਸਤਿਗੁਰੂ ਕਾ ਜੋ ਸਿੱਖ ਅਖਾਏ, ਆਪੇ ਬੋਲਣਗੇ।
ਤੇ ਜਿਹੜੇ ਕਹਿੰਦੇ ਨੇ ਇਹ ਬੋਲਦਾ ਨਹੀਂ, ਇਹ ਸੁਣਦਾ ਨਹੀਂ, ਤੇ ਮੈਂ ਸਮਝਦਾ ਵੀ ਰੱਬ ਸਰਕਾਰ ਕੰਨ ਦਿੱਤੇ, ਪਰ ਗੁਰੂ ਗ੍ਰੰਥ ਸਾਹਿਬ ਬੋਲਦਾ ਸੁਣਨ ਵਾਲੇ ਕੰਨ ਨਹੀਂ ਉਹਨਾਂ ਨੂੰ ਦਿੱਤੇ। ਨੇਤਰ ਤਾਂ ਦਿੱਤੇ, ਪਰ ਸਾਹਿਬਾਂ ਦੀ ਦਸੇ ਸਤਿਗੁਰਾਂ ਦੀ ਜੋਤ ਵੇਖਣ ਵਾਲੇ ਨੈਣ ਨਹੀਂ ਦਿੱਤੇ। ਸੁਣ ਕੇ ਅਮਲ ਕਰਨ ਵਾਲੀ ਗੁਰੂ ਗ੍ਰੰਥ ਸਾਹਿਬ ਦਾ ਗਿਆਨ ਕਰਵਾਉਣ ਵਾਲੀ ਸ਼ਬਦਾਵਲੀ ਸੁਣਨ ਦਾ ਉਹਨਾਂ ਨੂੰ ਸੰਸਾਰਕ ਤੌਰ ਤੇ ਤਾਂ ਇੰਦਰਾ ਕੰਨ ਬਖਸ਼ਿਆ, ਪਰ ਸਾਹਿਬ ਨੇ ਗੁਰੂ ਗ੍ਰੰਥ ਸਾਹਿਬ ਦਾ ਉਪਦੇਸ਼ ਸੁਣਨ ਲਈ ਨਹੀਂ ਦਿੱਤਾ। ਇਸ ਲਈ ਸਭ ਸਿੱਖਨ ਕੋ ਹੁਕਮ ਹੈ ਕਿ ਆਓ ਟੇਕੋ ਮੱਥਾ ਤੇ ਗੁਰੂ ਮਾਨਿਓ ਗ੍ਰੰਥ। ਆਓ ਬੀਬੀਆਂ ਤੋਂ ਸ਼ਬਦ ਸਰਵਣ ਕਰ ਲਓ ਤੇ ਸਾਹਿਬ ਸਤਿਗੁਰੂ ਪਾਤਸ਼ਾਹ ਦੀ ਮਿਹਰ ਦਾ ਸਦਕਾ ਜੀ ਚਿੱਤ ਦਾ ਕਰਦਾ ਨਹੀਂ, ਪਰ ਬੱਧੇ ਰੁੱਧੇ ਹੀ ਬਾਬਾ ਜੀ ਦੀ, ਕਿਉਂਕਿ ਸਿਹਤ ਮੈਂ ਸਮਝਦਾ ਵੀ ਗੁਰਮੁਖ ਭੁੱਲ ਜਾਂਦੇ ਨੇ ਆਪਣਾ ਆਪਾ ਸਰੀਰ ਦਾ, ਤੇ ਜੇ ਹਰਜਸ ਨਾ ਹੁੰਦਾ ਹੋਵੇ ਤੇ ਸੰਸਾਰ ਦੀਆਂ ਗੱਲਾਂ ਬਾਤਾਂ ਹੁਣ ਫੇਰ ਭਾਵੇਂ ਸਰੀਰ ਦੇ ਵਿੱਚ ਉਹਨਾਂ ਦੀ ਸੁਤਾ ਆ ਜਾਏ ਤੇ ਮਹਿਸੂਸ ਕਰਨ ਵੀ ਸਾਨੂੰ ਕੁਝ ਖੇਦ ਹੈ, ਪਰ ਜੇ ਸਰੀਰ ਦੇ ਵਿੱਚੋਂ ਸ਼ਬਦ ਦੀ ਟਣਕਾਰ ਦੇ ਨਾਲ ਕੋਈ ਗੁਰਮੁਖ ਸੁਣਾ ਕੇ ਗੁਰੂ ਕਾ ਕੀਰਤਨ ਤੇ ਗੁਰਮੁਖ ਗੁਰਸਿੱਖ ਮਹਾਂਪੁਰਖ ਦੀ ਆਤਮਾ ਨੂੰ ਉਹਦੇ ਅਸਲੀ ਟਿਕਾਣੇ ਤੇ ਲੈ ਜਾ, ਉਹਨੂੰ ਸਰੀਰਕ ਕਸ਼ਟ ਭੁੱਲ ਜਾਂਦੇ ਨੇ। ਸੋ ਸਾਹਿਬ ਦੀ ਬਖਸ਼ਿਸ਼ ਹੈ, ਮੇਰੀ ਤਾਂ ਅਰਦਾਸ ਹੈ ਇਸ ਗੁਰਮੁਖ ਆਤਮਾ ਨੂੰ ਸਤਿਗੁਰੂ ਸਦਾ ਲੰਬੇਰੀ ਆਯੂ ਤੇ ਅਰੋਗਤਾ ਬਖਸ਼ੇ, ਤਾਂ ਜੋ ਅਸੀਂ ਸੰਗਤ ਕਰਕੇ, ਦੀਦਾਰ ਕਰਕੇ, ਇਹਨਾਂ ਦੀ ਕਮਾਈ ਦਾ ਕ੍ਰਿਸ਼ਮਾ ਵੇਖ ਕੇ ਕਦੇ ਸਾਡੇ ਮੂਰਖਾਂ ਦੀ ਵੀ ਸੁਰਤ ਇਸ ਪਾਸੇ ਨੂੰ ਪਲਟੇ ਤੇ ਅਸੀਂ ਵੀ ਕੁਝ ਆਪਣਾ ਪਰਮਾਰਥ ਦਾ ਧਨ ਪੱਲੇ ਬੰਨ੍ਹ ਕੇ ਜਿਸ ਮਾਰਗ ਦੇ ਉੱਤੇ ਹਰ ਇੱਕ ਨੇ ਸਮੇਂ-ਸਮੇਂ ਆਪਣੀ ਵਾਰੀ ਸਿਰ ਤੁਰਨਾ ਹੈ, ਅਸੀਂ ਵੀ ਆਪਣੀ ਵਾਰੀ ਸਿਰ ਤੁਰਨ ਤੋਂ ਪਹਿਲਾਂ ਕੁਝ ਨਾ ਕੁਝ ਪੂੰਜੀ ਵਿਹਾਜ ਲਈਏ ਤੇ ਜਿਹੜੀ ਸਾਨੂੰ ਉੱਥੇ ਕੰਮ ਆ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।